ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਮੈਂ ਤਾਣ ਦੀਬਾਣ ਤੂੰ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ।
ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ,
ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਪੀਰੇ ਹਮ ਥਾਪੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਭਾਂਡਾ ਅੱਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ, ਧੋਤਾ ਅੱਛਾ ਨ ਹੋਇਸੀ। ਭਾਂਡਾ ਅੱਛਾ ਸੋਏ, ਜੋ ਤਿਸ ਭਾਵਸੀ। ਭਾਂਡਾ ਅਤਿ ਮਲੀਨ, ਧੋਤਾ ਅੱਛਾ ਨ ਹੋਇਸੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਏਤ ਦੁਆਰੇ ਧੋਏ ਅੱਛਾ ਹੋਇਸੀ। ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ।
ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਜਿਹ ਕਰਮ ਕਮਾਏ ਤੇਹਾ ਹੋਇਸੀ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਚੱਲਿਆ ਪਥ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰਾ ਤੇਹੋ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਚੱਲਿਆ ਪਥ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰਾ ਤੇਹੋ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਸੋਦਰ ਬਾਣੀ ਦਾ ਚੌਥਾ ਸ਼ਬਦ, ਰਾਗ ਗੁਜਰੀ, ਮਹੱਲਾ ਚੌਥਾ। ਗੁਜਰੀ ਰਾਗ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਜਿਸ ਸਮੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਦੀ ਡਿਊਟੀ ਲਾ ਕਰਕੇ ਪਹਿਲਾ ਸਰੂਪ ਆਦਿ ਬੀੜ ਤਿਆਰ ਕਰਵਾਈ, ਉਸ ਸਮੇਂ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਗੁਰਬਾਣੀ ਜਪਜੀ ਸਾਹਿਬ ਦਰਜ ਕਰਵਾਈ। ਉਸ ਤੋਂ ਬਾਅਦ ਵਿੱਚ ਸੋ ਦਰ ਸੋ ਪੁਰਖ ਸਿਰਲੇਖ ਹੇਠ ਨੌ ਸ਼ਬਦ ਉਚਾਰਨ ਕੀਤੇ, ਜੋ ਸ਼ਾਮ ਵੇਲੇ ਦਾ ਸਾਡਾ ਨਿਤਨੇਮ ਸੀ। ਉਸ ਤੋਂ ਬਾਅਦ ਵਿੱਚ ਜਦੋਂ ਸੰਸਥਾ ਹੋਂਦ ਦੇ ਵਿੱਚ ਆਈ, ਸਿੱਖ ਰਹਿਤ ਮਰਯਾਦਾ ਬਣੀ, ਤਾਂ ਨੌ ਸ਼ਬਦ ਗੁਰੂ ਗ੍ਰੰਥ ਸਾਹਿਬ ਵਾਲੇ, ਨਾਲ ਚੌਪਈ 25 ਬੰਦ, ਸਵਈਆ, ਦੋਹਰਾ, ਆਨੰਦ ਸਾਹਿਬ ਦੀਆਂ 6 ਪੌੜੀਆਂ, ਮੁੰਦਾਵਣੀ ਮਹੱਲਾ ਪੰਜਵਾਂ ਤੇ ਸ਼ਲੋਕ ਮਹੱਲਾ ਪੰਜਵਾਂ ਇੱਕ ਗੁਟਕਾ ਸਾਹਿਬ ਦੇ ਵਿੱਚ ਦਰਜ ਕਰਵਾ ਕੇ ਸਿੱਖ ਰਹਿਤ ਮਰਯਾਦਾ ਮੁਤਾਬਕ ਸ਼ਾਮ ਦੀ ਸੋਦਰ ਬਾਣੀ ਦਾ ਇਹ ਸਿਰਲੇਖ ਬਣਾ ਦਿੱਤਾ ਗਿਆ, ਜੋ ਅਸੀਂ ਹੁਣ ਤੱਕ ਪੜ੍ਹਦੇ ਹਾਂ। ਚੌਪਈ, ਸਵਈਆ ਤੇ ਦੋਹਰਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈ। ਵਿਦਵਾਨਾਂ ਨੇ ਏਕਤਾ ਇਕੱਠ ਕਰਨ ਵਾਸਤੇ 1932 ਤੋਂ ਲੈ ਕੇ 1945 ਤੱਕ 13 ਸਾਲ ਸੰਘਰਸ਼ ਕਰਕੇ ਉਹ ਰਹਿਤ ਮਰਯਾਦਾ ਤਿਆਰ ਕੀਤੀ ਕਿ ਸਾਡੀ ਕੌਮ ਦਾ ਇੱਕ ਇਕੱਠ ਰਹਿ ਸਕੇ, ਏਕਤਾ ਦੇ ਵਿੱਚ ਪਰੋਤੇ ਰਹਿ ਸਕਣ, ਉਹਦੇ ਵਿੱਚ ਨਿਯਮ ਬਣਾ ਦਿੱਤੇ। ਸੋ ਜੋ ਆਪਾਂ ਹੁਣ ਵਿਚਾਰ ਕਰ ਰਹੇ ਹਾਂ, ਇਹ ਗੁਰਬਾਣੀ ਦੇ ਮੁਤਾਬਕ ਇਹਨਾਂ 9 ਸ਼ਬਦਾਂ ਦੀ ਵਿਚਾਰ ਹੋਵੇਗੀ। ਉਸ ਤੋਂ ਅੱਗੇ ਸੋਹਿਲਾ ਸਾਹਿਬ ਦੀ ਬਾਣੀ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ, ਸਹਿਜ ਪਾਠ ਕਰੋ ਜਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ, ਪਹਿਲਿਆਂ ਪੰਨਿਆਂ ਦੇ ਉੱਪਰ ਗੁਰੂ ਪਾਤਸ਼ਾਹ ਜੀ ਨੇ ਇਹ ਨਿਤਨੇਮ ਦੀਆਂ ਤਿੰਨ ਬਾਣੀਆਂ, ਜਪਜੀ ਸਾਹਿਬ, ਸੋਦਰ ਤੇ ਸੋਹਿਲਾ ਸਾਹਿਬ ਸਾਨੂੰ ਦਿੱਤਾ ਹੈ। ਸੋ ਅੱਜ ਦੇ ਸ਼ਬਦ ਦੇ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਅੰਦਰ ਗੁਰਮੁਖ ਦਾ ਤੇ ਮਨਮੁਖ ਦਾ ਜ਼ਿਕਰ ਕੀਤਾ ਹੈ। ਇੱਕ ਉਹ ਮਨੁੱਖ ਹੈ ਜਿਹੜਾ ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ ਦਾ ਸਿਧਾਂਤ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ ਹੈ। ਜਿਹਨੂੰ ਪਾਤਸ਼ਾਹ ਜੀ ਨੇ ਇੱਥੋਂ ਤੱਕ ਵੀ ਕਿਹਾ ਹੈ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਪੱਤ ਗਵਾਏ ਜੀਉ। ਗੁਰੂ ਦੇ ਸਨਮੁਖ ਬਹਿਣ ਵਾਲਾ, ਗੁਰੂ ਦੀ ਹਾਜ਼ਰੀ ਨੂੰ ਮੰਨਣ ਵਾਲਾ, ਗੁਰੂ ਦੀ ਸਮਝ ਨੂੰ ਆਪਣੇ ਜੀਵਨ 'ਚ ਫੋਲੋ ਕਰਨ ਵਾਲਾ ਲਾਹਾ ਪ੍ਰਾਪਤ ਕਰਦਾ ਹੈ ਤੇ ਜਿਹੜਾ ਗੁਰੂ ਦੇ ਹੁਕਮ ਨੂੰ ਨਹੀਂ ਮੰਨਦਾ, ਉਹ ਆਪਣਾ ਜੀਵਨ ਵਿਅਰਥਾ ਗਵਾ ਕੇ ਚਲਾ ਜਾਂਦਾ ਹੈ। ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ। ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੇ ਜ਼ਿੰਦਗੀ 'ਚੋਂ ਸੱਚ ਛੱਡ ਦਿੱਤਾ ਤੇ ਸੱਚ ਨੂੰ ਛੱਡ ਕੇ ਝੂਠ ਨਾਲ ਲੱਗ ਗਏ, ਉਹਨਾਂ ਮਨੁੱਖਾਂ ਨੇ ਆਪਣਾ ਜੀਵਨ ਐ ਸਮਝ ਲਓ ਕਿ ਜੂਏ ਦੇ ਵਿੱਚ ਹਰਾ ਦਿੱਤਾ। ਜੂਆ ਬਹੁਤ ਵੱਡੀ ਬਿਮਾਰੀ ਹੈ, ਜਿਨ੍ਹਾਂ ਨੂੰ ਲੱਗ ਜਾਂਦੀ ਹੈ, ਘਰਾਂ ਦੇ ਘਰ ਬਰਬਾਦ ਕਰ ਜਾਂਦੀ ਹੈ। ਮਹਾਭਾਰਤ ਦੀ ਸਾਰੀ ਜੰਗ ਇਸ ਜੂਏ ਤੋਂ ਹੀ ਉਤਪੰਨ ਹੁੰਦੀ ਹੈ। ਜਦੋਂ ਪਾਂਡਵ ਤੇ ਕੌਰਵ ਜੂਆ ਖੇਡਦੇ ਨੇ ਤੇ ਪਾਂਡਵਾਂ ਨੇ ਆਪਣੇ ਜੂਏ ਦੇ ਵਿੱਚ ਜਿੱਥੇ ਰਾਜ ਹਰਾ ਦਿੱਤਾ, ਉੱਥੇ ਆਪਣੀ ਪਤਨੀ ਦ੍ਰੋਪਦੀ ਵੀ ਦਾਅ ਤੇ ਲਾ ਦਿੱਤੀ। ਉਸ ਸਮੇਂ ਔਰਤ ਨੂੰ ਵੀ ਇੱਕ ਵਸਤੂ ਸਮਝ ਕੇ ਜੂਏ ਦੇ ਵਿੱਚ ਹਰਾ ਦਿੱਤਾ। ਇਹ ਤਾਂ ਵੱਡੇ ਭਾਗ ਨੇ ਸਾਡੇ। ਸਾਡੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਔਰਤ ਨੂੰ ਬਣਦਾ ਹੱਕ ਦੇ ਕੇ ਬਰਾਬਰਤਾ ਬਖਸ਼ਿਸ਼ ਕੀਤੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਦਾ ਸਿਧਾਂਤ ਗੁਰੂ ਪਾਤਸ਼ਾਹ ਜੀ ਨੇ ਦਿੱਤਾ ਹੈ। ਤੇ ਅੱਜ ਸਾਰੇ ਪਾਸੇ ਅਸੀਂ ਬਰਾਬਰ ਪੜ੍ਹਾਈ ਕਰ ਸਕਦੇ ਹਾਂ, ਬਰਾਬਰ ਕੰਮ ਕਰ ਸਕਦੇ ਹਾਂ। ਗੁਰੂ ਨਾਨਕ ਸਾਹਿਬ ਜੀ ਦੀ ਆਵਾਜ਼ ਉਠਾਉਣ ਤੋਂ ਪਹਿਲਾਂ ਵਿਦੇਸ਼ਾਂ ਦੇ ਵਿੱਚ ਵੀ ਔਰਤ ਨੂੰ ਇੰਨਾ ਸਨਮਾਨ ਨਹੀਂ ਸੀ ਮਿਲਦਾ ਤੇ ਭਾਰਤ ਦੇ ਅੰਦਰ ਤਾਂ ਮਨੂ ਸਿਮਰਤੀ ਦੇ ਮੁਤਾਬਕ ਬਹੁਤ ਬੁਰਾ ਹਾਲ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਹੜੇ ਮਨੁੱਖ ਸਤਿਗੁਰੂ ਦੇ ਸਨਮੁਖ ਹੋ ਜਾਂਦੇ ਨੇ, ਉਹ ਲਾਹਾ ਲੈ ਜਾਂਦੇ ਨੇ, ਤੇ ਜਿਹੜੇ ਗੁਰੂ ਤੋਂ ਬੇਮੁਖ ਹੋ ਗਏ, ਉਹਨਾਂ ਨੇ ਆਪਣਾ ਜਨਮ ਜੂਏ ਦੇ ਵਿੱਚ ਹਰਾ ਦਿੱਤਾ, ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ। ਸੱਚ ਨੂੰ ਜੀਵਨ 'ਚ ਵਸਾਉਣ ਵਾਸਤੇ, ਲਿਆਉਣ ਵਾਸਤੇ ਹੀ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਕਿਉਂਕਿ ਇਹ ਬਾਣੀ ਸੱਚ ਦੀ ਹੈ ਤੇ ਸੱਚ ਦੀ ਬਾਣੀ ਹੋਣ ਕਰਕੇ ਸੱਚ ਦੇ ਨਾਲ ਜੋੜ ਦਿੰਦੀ ਹੈ। ਤੇ ਮਾਲਕ ਜੀ ਕਿਰਪਾ ਕਰਦੇ ਨੇ ਪਹਿਲੇ ਬੰਦ ਦੇ ਅੰਦਰ, ਹਰਿ ਕੇ ਜਨ ਸਤਿਗੁਰ ਸਤਪੁਰਖਾ, ਬਿਨਉ ਕਰੂੰ ਗੁਰ ਪਾਸ। ਪਾਤਸ਼ਾਹ ਜੀ ਕਿਰਪਾ ਕਰਦੇ, ਹੇ ਮਾਲਕ ਜੀ, ਤੁਸੀਂ ਸਾਡੇ ਮਹਾਗੁਰੂ ਹੋ, ਮਹਾਪੁਰਖ ਹੋ, ਸਾਡੇ ਤੇ ਕਿਰਪਾ ਕਰੋ, ਰਹਿਮਤ ਕਰੋ, ਸਾਡੀ ਅਰਦਾਸ ਬੇਨਤੀ ਸਰਵਣ ਕਰੋ। ਅਸੀਂ ਤੁਹਾਡੇ ਪਾਸ ਹੀ ਅਰਦਾਸ ਕਰ ਰਹੇ ਹਾਂ। ਹਰਿ ਕੇ ਜਨ ਸਤਿਗੁਰ ਸਤਪੁਰਖਾ, ਬਿਨਉ ਕਰੂੰ ਗੁਰ ਪਾਸ। ਬਿਨਉ ਦਾ ਅਰਥ ਹੈ ਬੇਨਤੀ, ਕਰੂੰ ਦਾ ਅਰਥ ਹੈ ਕਰਾਂ। ਕਿਹਦੇ ਕੋਲ? ਗੁਰ ਪਾਸ, ਗੁਰੂ ਦੇ ਪਾਸ, ਗੁਰੂ ਦੇ ਕੋਲ ਸਿੱਖ ਨੇ ਅਰਦਾਸ ਕਰਨੀ ਹੈ। ਤਾਂ ਹੀ ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਕਹਿ ਦਿੱਤਾ, ਹਰਿ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਏ ਜੀ।
ਹਰ ਕੀ ਸੇਵਾ ਤੇ ਮਨੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਪਾਤਸ਼ਾਹ ਜੀ ਕਿਰਪਾ ਕਰਦੇ, ਜੇ ਸੇਵਾ ਕਰਨੀ ਹੈ ਤੇ ਆਪਣੇ ਗੁਰੂ ਦੀ ਗੁਰਦੁਆਰੇ 'ਚ ਸੇਵਾ ਸਿੱਖਣ ਵਾਸਤੇ ਆ ਤੇ ਮਾਪਿਆਂ ਤੋਂ ਸੇਵਾ ਸ਼ੁਰੂ ਕਰ। ਘਰ ਦੇ ਵਿੱਚੋਂ ਸੇਵਾ ਸ਼ੁਰੂ ਕਰਨੀ ਹੈ ਕਰਨੀ, ਗੁਰਦੁਆਰਾ ਤੇ ਸਿਖਾਉਣ ਵਾਸਤੇ ਹੈ। ਗੁਰਦੁਆਰਿਓਂ ਸਿੱਖਣੀ ਹੈ, ਘਰੇ ਮਾਂ ਪਿਓ ਦਾਦੇ ਦਾਦੀ ਦੀ ਸੇਵਾ ਕਰਕੇ ਉੱਥੋਂ ਸ਼ੁਰੂਆਤ ਕਰਨੀ ਹੈ। ਸਾਡੇ ਵਾਸਤੇ ਸਭ ਤੋਂ ਵੱਡਾ ਭਗਵਾਨ ਸਾਡੇ ਮਾਂ ਪਿਓ, ਸਾਡਾ ਦਾਦਾ ਦਾਦੀ ਹੈ। ਉਹਨਾਂ ਦਾ ਸਤਿਕਾਰ ਕਰਨਾ, ਬੁਢੇਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਾ, ਉਹਨਾਂ ਦੀ ਲੋੜ ਮੁਤਾਬਕ ਉਹਨਾਂ ਨੂੰ ਵਸਤੂ ਲੈ ਕੇ ਦੇਣੀ, ਇਹ ਸਭ ਤੋਂ ਵੱਡੀ ਸੇਵਾ ਹੈ। ਪਰ ਜੇ ਅਸੀਂ ਬਜ਼ੁਰਗਾਂ ਨੂੰ ਨਹੀਂ ਪੁੱਛਦੇ, ਨਹੀਂ ਉਹਨਾਂ ਦੀ ਸੁਣਦੇ, ਤੇ ਪਾਸੇ ਜਾ ਕੇ ਭਾਵੇਂ ਹਜ਼ਾਰਾਂ ਦੇ ਰੁਮਾਲਾ ਸਾਹਿਬ ਚੜ੍ਹਾ ਲਓ ਤੇ ਲੱਖਾਂ ਦੇ ਲੰਗਰ ਲਾ ਲਓ, ਗੁਰੂ ਨੇ ਖੁਸ਼ ਨਹੀਂ ਹੋਣਾ। ਕਿਉਂਕਿ ਸਭ ਤੋਂ ਵੱਡਾ ਰੱਬ ਸਾਡਾ ਮਾਂ ਪਿਓ, ਜਿਨ੍ਹਾਂ ਸਾਨੂੰ ਸੰਸਾਰ ਦਿਖਾਇਆ ਹੈ, ਜਿਨ੍ਹਾਂ ਦੀ ਬਦੌਲਤ ਆਪਾਂ ਦੁਨੀਆ ਤੇ ਆਏ ਹਾਂ। ਸੋ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਮੈਂ ਬੇਨਤੀ ਕਰ ਰਿਹਾ ਆਪਣੇ ਗੁਰੂ ਦੇ ਕੋਲ, ਤੇ ਬੇਨਤੀ ਕਰਦਿਆਂ ਕਿਹਾ ਕਿ ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ। ਹੇ ਮਾਲਕਾ, ਅਸੀਂ ਬੜੇ ਨਿਮਾਣੇ ਜਿਹੇ ਕੀੜਿਆਂ ਦੀ ਨਿਆਈਂ ਹਾਂ। ਜਦੋਂ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ ਨਾ, ਗੁਰੂ ਅਮਰਦਾਸ ਜੀ ਨੇ ਆਪਣਾ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਭਾਈ ਜੇਠੇ ਤੋਂ ਗੁਰੂ ਰਾਮਦਾਸ ਬਣ ਕੇ ਭਾਵੁਕ ਹੋ ਗਏ ਤੇ ਇਹ ਸ਼ਬਦ ਕਹਿਣ ਲੱਗੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੇਰੇ ਮਾਲਕ ਗੁਰੂ ਅਮਰਦਾਸ ਜੀ, ਤੁਹਾਡੇ ਤੋਂ ਮੇਰੀ ਹਾਲਤ ਲੁਕੀ ਨਹੀਂ। ਜਿੱਦਣ ਮੇਰੇ ਮਾਂ ਪਿਓ ਦਾ ਸਾਇਆ ਮੇਰੇ ਸਿਰ ਤੋਂ ਉੱਠ ਗਿਆ, ਮੇਰੇ ਕਿਸੇ ਆਪਣੇ ਚਾਚੇ ਤਾਏ ਨੇ, ਆਂਢੀ ਗੁਆਂਢੀ ਨੇ ਮੇਰੀ ਬਾਂਹ ਨਹੀਂ ਫੜੀ। ਮਾਲਕਾ, ਮੇਰੀ ਨਾਨੀ ਇਹ ਤੁਹਾਡੇ ਪਿੰਡ ਬਾਸਰਕੇ ਲੈ ਆਈ ਤੇ ਤੁਸੀਂ ਇੰਨੀ ਕਿਰਪਾ ਕੀਤੀ, ਇੰਨੀ ਕਿਰਪਾ ਕੀਤੀ, ਮੇਰੇ ਤੇ ਦਇਆ ਕਰਕੇ ਮੈਨੂੰ ਸੇਵਾ ਦੇ ਵਿੱਚ ਲਾਇਆ। ਕਿਰਤ ਕਮਾਈ ਕਰਨ ਵਾਸਤੇ ਘੁੰਗਣੀਆਂ ਵੇਚਦੇ ਨੂੰ ਤੁਸੀਂ ਆਪਣੀ ਧੀ ਦਾ ਰਿਸ਼ਤਾ ਕਰਕੇ ਆਪਣਾ ਘਰ ਦਾ ਜੀਅ ਬਣਾ ਲਿਆ। ਇੰਨੀ ਕਿਰਪਾ ਕੀਤੀ ਮਾਲਕਾ, ਅੱਜ ਤੂੰ ਸਭ ਤੋਂ ਵੱਡੀ ਬਖਸ਼ਿਸ਼ ਗੁਰੂ ਨਾਨਕ ਦੀ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ। ਮੈਂ ਤੇ ਬੜਾ ਛੋਟਾ ਜਿਹਾ ਕੀੜਿਆਂ ਵਰਗਾ ਹਾਂ। ਮੈਂ ਤਾਂ ਰੁਲਦਾ ਫਿਰਦਾ ਸੀ, ਕੋਈ ਮੇਰੀ ਗੱਲ ਨਹੀਂ ਸੀ ਸੁਣਦਾ, ਪਰ ਮਾਲਕਾ ਤੂੰ ਕਿਰਪਾ ਕੀਤੀ ਤੇ ਅੱਜ ਮੈਨੂੰ ਇਸ ਏਡੇ ਵੱਡੇ ਸਿੰਘਾਸਨ ਤੇ ਬਿਠਾ ਦਿੱਤਾ।
ਤੇ ਇਸੇ ਕਰਕੇ ਗੁਰੂ ਰਾਮਦਾਸ ਜੀ ਦੀ ਵਡਿਆਈ ਸਾਡੇ ਅੰਦਰ ਹੈ ਕਿ ਜਿਨ੍ਹਾਂ ਦੀ ਬਚਪਨ ਦੇ ਵਿੱਚ ਕੋਈ ਗੱਲ ਸੁਣਨ ਲਈ, ਬਾਂਹ ਫੜਨ ਲਈ ਤਿਆਰ ਨਹੀਂ ਸੀ, ਕੋਈ ਚਾਰ ਰੋਟੀਆਂ ਖਵਾਉਣ ਲਈ ਤਿਆਰ ਨਹੀਂ ਸੀ, ਅੱਜ ਉਸ ਗੁਰੂ ਰਾਮਦਾਸ ਦੇ ਘਰ ਵਿੱਚੋਂ ਲੱਖਾਂ ਲੋਕ ਰੋਜ਼ ਪ੍ਰਸ਼ਾਦਾ ਛਕਦੇ ਨੇ। ਲੱਖਾਂ ਲੋਕ ਆ ਕੇ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਨੂੰ ਦੇਖ ਕੇ ਸਪਿਰਿਟ ਲੈਂਦੇ ਨੇ ਕਿ ਮਾਲਕਾ, ਜੇ ਕੋਈ ਉਤਰਾਅ ਚੜ੍ਹਾਅ ਸਾਡੀ ਜ਼ਿੰਦਗੀ 'ਚ ਆ ਗਿਆ ਤੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਜੀਵਨ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਉੱਚਾ ਚੁੱਕਾਂਗੇ। ਜੇ ਤੁਸੀਂ ਉਸ ਸਮੇਂ ਘਬਰਾਏ ਨਹੀਂ, ਗੁਰੂ ਦੀ ਗੋਦ ਦੇ ਵਿੱਚ ਆ ਗਏ ਤੇ ਗੁਰੂ ਨੇ ਇੰਨੀਆਂ ਉੱਚਿਆਂ ਕਰ ਦਿੱਤਾ। ਮਾਲਕਾ, ਅੱਜ ਅਸੀਂ ਤੇਰੀ ਗੋਦ ਦੇ ਵਿੱਚ ਆਏ ਹਾਂ, ਅਸੀਂ ਗੁਰੂ ਤਾਂ ਨਹੀਂ ਬਣਨਾ, ਪਰ ਸਾਨੂੰ ਸਿੱਖ ਜ਼ਰੂਰ ਬਣਾ ਲੈ। ਤੂੰ ਆਪਣੇ ਦਰ ਤੇ ਚਾਕਰ ਬਣਾ ਲਏ, ਆਪਣੇ ਦਰ ਤੇ ਸੇਵਕ ਬਣਾ ਲਏ। ਸਾਡੇ ਤੇ ਕਿਰਪਾ ਕਰ, ਅਸੀਂ ਵੀ ਕਿਰਤ ਕਮਾਈ ਕਰਕੇ ਆਪਣਾ ਤੇ ਆਪਣਿਆਂ ਦਾ ਗੁਜ਼ਾਰਾ ਕਰਨ ਜੋਗੇ ਹੋ ਜਾਈਏ, ਆਪਣਾ ਵੀ ਭਲਾ ਕਰੀਏ ਤੇ ਦੂਜਿਆਂ ਦਾ ਵੀ ਭਲਾ ਕਰੀਏ। ਇਹ ਗੁਰੂ ਪਾਤਸ਼ਾਹ ਜੀ ਦੇ ਜੀਵਨ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਹੇ ਮਾਲਕਾ, ਤੇਰੇ ਸੰਗ ਲੱਗ ਗਏ, ਤੂੰ ਸਾਨੂੰ ਕੀੜਿਆਂ ਨੂੰ ਇੰਨਾ ਉੱਚਾ ਕਰ ਦਿੱਤਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਨੂੰ ਗੁਰੂ ਕਿਰਪਾ ਕਰਕੇ ਆਪਣੀ ਸਿਫਤੋ ਸਲਾਹ ਦਿੰਦਾ ਏ, ਉਹ ਬਾਦਸ਼ਾਹ ਤੋਂ ਵੀ ਬਾਦਸ਼ਾਹ ਬਣ ਜਾਂਦੇ ਨੇ। ਵੱਡੇ ਵੱਡੇ ਰਾਜੇ ਆ ਕੇ ਉਹਨਾਂ ਦੇ ਚਰਨਾਂ ਵਿੱਚ ਝੁਕਦੇ ਨੇ। ਤੇ ਸਾਹਿਬ ਜੀ ਕਹਿੰਦੇ, ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ। ਮਾਲਕਾ, ਅਸੀਂ ਬੜੇ ਨਿੱਕੇ ਜਿਹੇ ਕੀੜੇ ਹਾਂ, ਪਰ ਸ਼ਰਨ ਤੇਰੇ ਵੱਡੇ ਦੀ ਆ ਗਏ। ਕਰ ਦਇਆ ਨਾ ਪਰਗਾਸ। ਕਹਿੰਦੇ, ਮਾਲਕਾ ਕਿਰਪਾ ਕਰ, ਦਇਆ ਕਰ, ਰਹਿਮਤ ਕਰ, ਮੇਰੇ ਅੰਦਰ ਗਿਆਨ ਦਾ ਚਾਨਣ ਬਖਸ਼ਿਸ਼ ਕਰ ਦੇ, ਜਿਹਦੇ ਨਾਲ ਮੈਂ ਸਹੀ ਤੇ ਗਲਤ ਦੀ ਪਰਖ ਕਰ ਸਕਾਂ, ਚੰਗੇ ਤੇ ਮਾੜੇ ਦੀ ਪਰਖ ਕਰ ਸਕਾਂ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾ ਪਰਗਾਸ। ਮੇਰੇ ਮੀਤ ਗੁਰਦੇਵ, ਮੋਕੋ ਰਾਮ ਨਾ ਪਰਗਾਸ। ਹੇ ਮੇਰੇ ਮੀਤ, ਮੇਰੇ ਮਿੱਤਰ ਗੁਰੂ ਪਾਤਸ਼ਾਹ, ਮੇਰੇ ਤੇ ਕਿਰਪਾ ਕਰ, ਰਹਿਮਤ ਕਰ, ਆਪਣੇ ਨਾਮ ਦਾ ਪ੍ਰਗਾਸ ਚਾਨਣ ਮੈਨੂੰ ਬਖਸ਼ਿਸ਼ ਕਰ ਦੇ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਗੁਰੂ ਦੀ ਮੱਤ ਵਾਲਾ ਨਾਮ ਮੇਰੇ ਪ੍ਰਾਣਾਂ ਦੀ ਸਹਾਇਤਾ ਕਰਨ ਵਾਲਾ ਬਣ ਜਾਏ। ਹਰ ਕੀਰਤ ਹਮਰੀ ਰਹਿ ਰਾਸ, ਹਰੀ ਦੀ ਕੀਰਤੀ ਕਰਨੀ, ਉਹਦਾ ਜਸ ਕਰਨਾ ਮੇਰੇ ਰਸਤੇ ਦੀ ਪੂੰਜੀ ਬਣ ਜਾਵੇ। ਰਹਾਉ। ਹਰ ਕੇ ਜਨ, ਹਰ ਜਨ ਕੇ ਵਡ ਭਾਗ ਵਡੇਰੇ। ਹਰੀ ਦੇ ਜਨ ਜਿਹੜੇ ਨੇ, ਗੁਰਮੁਖ ਪਿਆਰੇ ਨੇ, ਉਹਨਾਂ ਦੇ ਵੱਡੇ ਭਾਗ ਨੇ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ। ਕਹਿੰਦੇ ਉਹ ਗੁਰੂ ਦੇ ਪਿਆਰੇ ਸੇਵਕ ਜਿਨ੍ਹਾਂ ਦੀ ਹਰੀ ਦੇ ਉੱਪਰ, ਪ੍ਰਮਾਤਮਾ ਦੇ ਉੱਪਰ ਸ਼ਰਧਾ ਹੈ, ਹਰ ਪਿਆਸ, ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦੇ ਜਪਣ ਦੀ ਪਿਆਸ ਲੱਗ ਗਈ, ਗੁਣ ਇਕੱਠੇ ਕਰਨ ਦੀ ਪਿਆਸ ਲੱਗ ਗਈ, ਕਹਿੰਦੇ ਉਹਨਾਂ ਦੇ ਵੱਡੇ ਭਾਗ ਨੇ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ, ਹਰ ਹਰ ਨਾਮ ਮਿਲੇ ਤ੍ਰਿਪਤਾਸੈ। ਹੇ ਮਾਲਕਾ, ਜਦੋਂ ਤੇਰਾ ਨਾਮ ਮਿਲਦਾ ਹੈ ਨਾ, ਉਦੋਂ ਮਨ ਤ੍ਰਿਪਤ ਹੋ ਜਾਂਦਾ ਹੈ, ਉਦੋਂ ਮਨ ਸ਼ਾਂਤ ਹੋ ਜਾਂਦਾ ਹੈ। ਪਰ ਇਹ ਨਾਮ ਮਿਲਦਾ ਕਿੱਥੇ ਹੈ? ਕਹਿੰਦੇ ਮਿਲ ਸੰਗਤ ਗੁਣ ਪ੍ਰਗਾਸ। ਇਹ ਸੰਗਤ ਦੇ ਵਿੱਚ ਬੈਠ ਕੇ ਗੁਣਾਂ ਦਾ ਪ੍ਰਕਾਸ਼, ਗੁਣਾਂ ਦਾ ਚਾਨਣ ਹੁੰਦਾ ਜਾਂਦਾ ਹੈ। ਜਿਨ ਹਰ ਜਨ, ਜਿਨ ਹਰ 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 ਰਸ ਨਾਮ ਨਾ ਪਾਇਆ। ਇਹਨਾਂ ਪਹਿਲੇ ਬੰਦ ਦੇ ਵਿੱਚ ਕਹਿ ਦਿੱਤਾ ਕਿ ਮਨ ਤ੍ਰਿਪਤ ਹੋ ਗਿਆ। ਕਦੋਂ? ਜਦੋਂ ਗੁਰੂ ਦੇ ਗੁਣਾਂ ਦਾ ਪ੍ਰਕਾਸ਼ ਹੋ ਗਿਆ, ਗੁਰੂ ਦੇ ਗੁਣ ਹਿਰਦੇ 'ਚ ਵਸ ਗਏ। ਹੁਣ ਅਗਲੇ ਬੰਦ ਦੇ ਅੰਦਰ ਕਿਰਪਾ ਕਰਕੇ ਕਹਿੰਦੇ ਨੇ ਕਿ ਜਿਹੜਾ ਇਨਸਾਨ ਕਦੇ ਸੰਗਤ ਵਿੱਚ ਨਹੀਂ ਆਇਆ, ਜਿਹਨੇ ਕਦੇ ਚੰਗੇ ਗੁਣਾਂ ਦੀ ਸੰਗਤ ਨਹੀਂ ਕੀਤੀ, ਚੰਗੀਆਂ ਗੱਲਾਂ ਸੁਣੀਆਂ ਨਹੀਂ, ਸਿੱਖੀਆਂ ਨਹੀਂ, ਜੀਵਨ 'ਚ ਲਿਆਂਦੀਆਂ ਨਹੀਂ, ਕਹਿੰਦੇ ਉਹਨਾਂ ਦਾ ਜੀਵਨ ਕਿਹੋ ਜਿਹਾ ਹੈ? ਜਿਨ ਹਰ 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 ਰਸ ਨਾਮ ਨਾ ਪਾਇਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਰਸ ਆਪਣੀ ਜ਼ਿੰਦਗੀ 'ਚ ਕਦੇ ਦੇਖਿਆ ਹੀ ਨਹੀਂ ਚੱਖ ਕੇ, ਕਦੇ ਚੰਗੀ ਸੰਗਤ ਕੀਤੀ ਹੋਈ ਨਹੀਂ, ਕਹਿੰਦੇ ਉਹ ਕਿਹੋ ਜਿਹੇ ਨੇ? ਭਾਗਹੀਨ ਜਮ ਪਾਸ। ਪਾਤਸ਼ਾਹ ਕਹਿੰਦੇ ਉਹ ਭਾਗਹੀਣੇ ਨੇ ਤੇ ਨਿਤਾ ਪ੍ਰਤੀ ਜਮਾਂ ਦੇ ਵਸ ਦੇ ਵਿੱਚ ਪਏ ਹੋਏ ਨੇ। ਜਮ ਕੀ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਉਹਨਾਂ ਨੂੰ ਵਾਰ-ਵਾਰ ਚੋਟ ਮਾਰਦੇ ਨੇ ਤੇ ਉਹ ਇਨਸਾਨ ਉਹਨਾਂ ਤੋਂ ਦੁਖੀ ਹੋਇਆ ਰਹਿੰਦਾ ਹੈ। ਕਿਹੜਾ? ਜਿਹਨੇ ਕਦੀ ਸੰਗਤ ਨਹੀਂ ਕੀਤੀ, ਜਿਹਨੇ ਕਦੀ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਚੱਖਿਆ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਕਹਿੰਦੇ ਉਹ ਭਾਗਹੀਣ ਨੇ, ਜੰਮਾਂ ਦੇ ਪਾਸ ਨਿਤਾ ਪ੍ਰਤੀ ਚੋਟਾਂ ਖਾਂਦੇ ਨੇ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਕਹਿੰਦੇ ਉਹ ਭਾਗਹੀਣ ਕਿਉਂ ਬਣ ਗਏ? ਕਿਉਂਕਿ ਉਹ ਕਦੇ ਵੀ ਸਤ ਸੰਗਤ ਦੇ ਵਿੱਚ ਗੁਰੂ ਦੇ ਕੋਲ ਨਹੀਂ ਪਹੁੰਚੇ। ਗੁਰੂ ਦੀ ਉਹਨਾਂ ਨੇ ਕਦੀ ਵਡਿਆਈ ਮਹਿਮਾ ਸੁਣੀ ਹੋਈ ਨਹੀਂ, ਆਪਣੇ ਜੀਵਨ 'ਚ ਵਸਾਈ ਨਹੀਂ, ਕਦੇ ਉਹ ਨਿਮਾਣੇ ਬਣ ਕੇ ਗੁਰੂ ਦੇ ਕੋਲ ਆਏ ਨਹੀਂ। ਇਸ ਕਰਕੇ ਉਹ ਭਾਗਹੀਣ ਰਹਿ ਗਏ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਕਹਿੰਦੇ ਉਹਨਾਂ ਦਾ ਜੀਵਨ, ਉਹਨਾਂ ਦੇ ਸਾਹ ਲੈਣੇ ਵੀ ਫਟਕਾਰ ਯੋਗ ਨੇ। ਧ੍ਰਿਗ ਦਾ ਅਰਥ ਹੁੰਦਾ ਫਟਕਾਰ ਯੋਗ। ਕਿਸੇ ਨੂੰ ਸਭ ਤੋਂ ਮਾੜਾ ਲਫ਼ਜ਼ ਬੋਲਣਾ ਹੋਵੇ ਤੇ ਉਹਨੂੰ ਕਹਿੰਦੇ ਤੇਰੇ ਤੇ ਫਟਕਾਰ ਹੈ, ਧ੍ਰਿਗ ਹੈ ਤੇਰੇ ਜੀਵਨ ਨੂੰ। ਤੇ ਪਾਤਸ਼ਾਹ ਜੀ ਨੇ ਉਹ ਗੱਲ ਕਹੀ ਹੈ, ਕਹਿਣ ਲੱਗੇ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਕਹਿੰਦੇ ਉਹਦਾ ਜੀਵਣਾ ਵੀ ਫਟਕਾਰ ਯੋਗ, ਉਹਦੇ ਸਾਹ ਲੈਣੇ ਵੀ ਫਟਕਾਰ ਯੋਗ। ਇਸ ਬੰਦ ਦੇ ਅੰਦਰ ਉਹਨਾਂ ਦਾ ਜ਼ਿਕਰ ਕਰ ਦਿੱਤਾ ਜਿਹੜੇ ਗੁਰੂ ਦੇ ਦਰ ਤੇ ਕਦੀ ਨਾ ਆਏ ਤੇ ਨਾ ਗੁਰੂ ਦੀ ਗੱਲ ਸੁਣੀ, ਨਾ ਮੰਨੀ, ਨਾ ਜੀਵਨ ਚ ਲਾਗੂ ਕੀਤੀ। ਪਰ ਲਾਸਟ ਬੰਦ ਦੇ ਅੰਦਰ ਫੇਰ ਕਿਰਪਾ ਕਰਦੇ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ।
ਕਹਿੰਦੇ ਜਿਨ੍ਹਾਂ ਨੇ
ਗੁਰੂ ਦੀ ਸੰਗਤ ਪਾ ਲਈ, ਜਿਹੜੇ ਉਦਮ ਉਪਰਾਲਾ ਕਰਕੇ ਉਦਮ ਕਰੂੰ ਕਰਾਵੋ ਠਾਕਰ ਵਾਲੀ ਅਵਸਥਾ ਨੂੰ ਸਮਝ ਗਏ, ਚੰਗੀ ਸੰਗਤ ਕਰਨੀ। ਅੱਜ ਕੱਲ੍ਹ ਜੇ ਆਪਾਂ ਮੋਬਾਇਲ ਵੀ ਖੋਲ੍ਹੇ, ਇਹਦੇ ਉੱਤੋਂ ਵੀ ਚੰਗੀ ਸੰਗਤ ਵੀ ਹੋ ਜਾਂਦੀ ਹੈ, ਮਾੜੀ ਵੀ ਹੋ ਜਾਂਦੀ ਹੈ। ਉਹ ਤੇ ਸਾਡੀ ਬਿਰਤੀ ਹੈ ਨਾ, ਅਸੀਂ ਕੀ ਚੀਜ਼ ਵੇਖਣੀ ਹੈ। ਇੱਥੋਂ ਤੱਕ ਹੁਣ ਇੰਨੀ ਤਰੱਕੀ ਹੋ ਗਈ ਹੈ, ਮੋਬਾਇਲ ਦੇ ਲਾਗੇ 10 ਮਿੰਟ 2 ਮਿੰਟ ਆਪਾਂ ਕੋਈ ਗੱਲ ਸੋਚ ਲਈਏ ਨਾ ਵੀ ਮੈਂ ਆਹ ਦੇਖਣਾ ਚਾਹੁੰਦਾ, ਤੇ ਜਦੋਂ ਉਹਦਾ ਲੌਕ ਖੋਲਾਂਗੇ ਉਸੇ ਵੇਲੇ ਹੀ ਜੇ ਫੇਸਬੁੱਕ ਖੋਲ੍ਹ ਲਈ, YouTube ਖੋਲ੍ਹ ਲਿਆ, ਉਹਦੇ ਉੱਤੇ ਉਸੇ ਵਿਸ਼ੇ ਦੇ ਉੱਪਰ ਹੀ ਸਾਡੇ ਕੋਲੇ ਪੋਸਟਾਂ ਆ ਜਾਣਗੀਆਂ। ਇਹ ਇੰਨਾ ਐਡਵਾਂਸ ਹੋ ਗਿਆ ਹੈ। ਇਹ ਸਾਨੂੰ ਉਹੀ ਦਿਖਾਏਗਾ ਜੋ ਅਸੀਂ ਦੇਖਣਾ ਚਾਹੁੰਦੇ, ਤੇ ਅਸੀਂ ਦੇਖਾਂਗੇ ਉਹ ਜਿਹੋ ਜਿਹੀ ਸਾਡੀ ਸੰਗਤ ਹੈ, ਜਿਹੋ ਜਿਹੀ ਸਾਡੀ ਸੋਚ ਹੈ, ਜਿਹੋ ਜਿਹਾ ਸਾਡਾ ਰਹਿਣ ਸਹਿਣ ਹੈ। ਇਹ 'ਚ ਚੰਗਿਆਈ ਵੀ ਹੈ, ਇਹ 'ਚ ਬੁਰਿਆਈ ਵੀ ਹੈ। ਹੁਣ ਉਹ ਸਾਡੇ ਤੇ ਨਿਰਭਰ ਆ ਕਿ ਅਸੀਂ ਦੇਖਣਾ ਕੀ ਹੈ, ਚੰਗਿਆਈ ਵੇਖਣੀ ਹੈ ਕਿ ਬੁਰਿਆਈ ਵੇਖਣੀ ਹੈ। ਚੰਗਿਆਂ ਨੇ ਚੰਗਿਆਈ ਪਾਈ ਜਾਣੀ ਇਹਦੇ ਵਿੱਚ ਤੇ ਬੁਰਿਆਂ ਨੇ ਬੁਰਿਆਈ ਪਾਈ ਜਾਣੀ ਹੈ, ਕਿਉਂਕਿ ਬੁਰਾ ਜਿਹੜਾ ਹੈ ਉਹਦਾ ਸਾਰਾ ਜ਼ੋਰ ਲੱਗਾ ਹੁੰਦਾ ਕਿ ਸਾਰੇ ਮੇਰੇ ਵਰਗੇ ਬਣ ਜਾਣ।
ਪਰ ਜਿਹੜਾ ਚੰਗਾ ਏ ਉਹਦਾ ਜ਼ੋਰ ਲੱਗਾ ਹੁੰਦਾ ਏ ਸਾਰੇ ਚੰਗੇ ਬਣ ਜਾਣ। ਤੇ ਰਿਜ਼ਲਟ ਇੰਨਾ ਕੁ ਨਿਕਲਦਾ ਏ, ਭਾਈ ਗੁਰਦਾਸ ਜੀ ਕਹਿੰਦੇ ਜਦੋਂ ਦੋਨੇ ਸੰਸਾਰ ਤੋਂ ਜਾਂਦੇ ਨੇ, ਚੰਗੇ ਨੂੰ ਲੋਕ ਸਿਫਤੋ ਸਲਾਹ ਕਰਦੇ ਨੇ ਤੇ ਬੁਰੇ ਨੂੰ ਲਾਹਨਤਾਂ ਪਾਉਂਦੇ ਨੇ। ਫਰਕ ਇੰਨਾ ਹੀ ਹੈ ਤੇ ਚੰਗੇ ਦਾ ਸਤਿਕਾਰ ਹੁੰਦਾ ਹੈ ਤੇ ਬੁਰੇ ਦਾ ਨਿਰਾਦਰ ਹੋ ਜਾਂਦਾ ਹੈ। ਤੇ ਸਾਹਿਬ ਜੀ ਕਿਰਪਾ ਕਰ ਰਹੇ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਕਹਿੰਦੇ ਜਿਨ੍ਹਾਂ ਨੂੰ ਸੰਗਤ ਮਿਲ ਗਈ, ਉਹਨਾਂ ਦੇ ਧੁਰ ਦਰਗਾਹ ਮੱਥੇ ਤੇ ਭਾਗ ਜਾਗ ਪਏ ਲਿਖੇ ਹੋਏ। ਧੰਨ ਧੰਨ ਸਤ ਸੰਗਤ, ਕਹਿੰਦੇ ਉਹ ਸਤ ਸੰਗਤ ਧੰਨਤਾ ਦੀ ਪਾਤਰ ਹੈ, ਸਤਿਕਾਰਯੋਗ ਹੈ। ਜਿਤ ਹਰ ਰਸ ਪਾਇਆ, ਕਹਿੰਦੇ ਜਿੱਥੇ ਬੈਠ ਕੇ ਹਰੀ ਦਾ ਰਸ ਮਿਲ ਗਿਆ, ਜਿੱਥੇ ਬੈਠ ਕੇ ਚੰਗੇ ਗੁਣ ਮਿਲ ਗਏ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਪਾਤਸ਼ਾਹ ਕਿਰਪਾ ਕਰਦੇ ਹੈ ਮਾਲਕ ਜੀ, ਅਸੀਂ ਧੰਨਤਾ ਦੇ ਪਾਤਰ ਹੋ ਗਏ, ਚੰਗੀ ਸੰਗਤ ਨਸੀਬ ਹੋ ਗਈ ਤੇ ਸਾਡੇ ਅੰਦਰ ਨਾਮ ਦਾ ਚਾਨਣ ਹੋ ਗਿਆ। ਤੇ ਮਾਲਕਾ ਇਹ ਸਾਰਾ ਕੁਝ ਗੁਰਮੁਖਾਂ ਨੂੰ ਮਿਲ ਕੇ ਤੇ ਪਰਮਾਤਮਾ ਹਿਰਦੇ ਦੇ ਵਿੱਚ ਆ ਕੇ ਵਸ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਗੁਰਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ ਦੇ ਨਾਲ ਪਿਆਰ ਪੈ ਜਾਵੇ, ਤੁਰੇ ਫਿਰਦਿਆਂ ਵੀ ਬਾਣੀ ਗਾਉਂਦੇ ਰਹੀਏ ਤੇ ਉਹਦੇ ਨਾਲ ਲਾਹਾ ਇੰਨਾ ਮਿਲਦਾ ਹੈ। ਵਿਦਵਾਨ ਲਿਖਦੇ ਨੇ, ਸਰਦਾਰ ਹਰੀ ਸਿੰਘ ਨਲੂਆ, ਜਿਹਦੇ ਅੱਗੇ ਸੰਸਾਰ ਦੇ ਵੱਡੇ ਵੱਡੇ ਜਰਨੈਲ ਝੁਕੇ ਹੋਏ ਨੇ, ਇੱਕ ਨੰਬਰ ਦਾ ਸੂਰਮਾ ਹੈ ਸਰਦਾਰ ਹਰੀ ਸਿੰਘ ਨਲੂਆ। ਜਿੱਧਰ ਨੂੰ ਵੀ ਗਏ ਜਿੱਤਾਂ ਪ੍ਰਾਪਤ ਕੀਤੀਆਂ, ਜੀਵਨ ਦਾ ਵੀ ਉੱਚਾ। ਤੇ ਜਦੋਂ ਕਹਿੰਦੇ ਉਹ ਜੰਗ ਦੇ ਮੈਦਾਨ ਵਿੱਚ ਲੜਦਾ ਸੀ ਜਾਂ ਫੌਜ ਦੇ ਵਿੱਚ ਘੁੰਮਦਾ ਸੀ ਤੇ ਉਹਨਾਂ ਦੇ ਮੂੰਹ ਤੋਂ ਗੁਰਬਾਣੀ ਸ਼ਬਦ ਗਾਇਨ ਹੁੰਦੇ ਰਹਿੰਦੇ ਸੀ, ਉਹ ਗੁਰਬਾਣੀ ਗਾਉਂਦੇ ਰਹਿੰਦੇ ਸਨ। ਕਈ ਭਾਸ਼ਾ ਦਾ ਗਿਆਤਾ, ਉਸ ਸਮੇਂ ਦਾ ਇੰਜੀਨੀਅਰਾਂ ਦੇ ਟਾਈਪ ਦਾ ਮਨੁੱਖ ਸੀ, ਜਿੱਥੇ ਵੀ ਜਾ ਕੇ ਰਾਜ ਕਰਦਾ ਆਪਣੇ ਤਰੀਕੇ ਨਾਲ ਇੰਨੀਆਂ ਸਹੂਲਤਾਂ ਲੋਕਾਂ ਨੂੰ ਦੇ ਦਿੰਦਾ ਕਿ ਦੁਨੀਆ ਉਹਦੇ ਨਾਮ ਤੋਂ, ਉਹਦੇ ਪ੍ਰਬੰਧ ਤੋਂ ਇੰਨੀ ਖੁਸ਼ ਹੁੰਦੀ ਕਿ ਆਪਣੀਆਂ ਜਾਨਾਂ ਵਾਰਨ ਤੱਕ ਤਿਆਰ ਹੋ ਜਾਂਦੇ ਸਨ। ਸੋ ਜਦੋਂ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਵਾਰਦੇ ਹਾਂ, ਫਿਰ ਮਨ ਚੰਗੇ ਪਾਸੇ ਲੱਗਦਾ ਹੈ ਤੇ ਚੰਗੇ ਪਾਸੇ ਲੱਗਾ ਹੋਇਆ ਮਨ ਬਹੁਤ ਵੱਡੀਆਂ ਸੋਚਾਂ ਸੋਚਦਾ ਹੈ। ਇਹੋ ਹੀ ਸਿਧਾਂਤ ਸਤਿਗੁਰਾਂ ਨੇ ਸਾਨੂੰ ਦਿੱਤਾ ਹੈ, ਕਿਰਤ ਕਮਾਈ ਕਰਨੀ ਹੈ, ਨਾਮ ਜਪਣਾ ਤੇ ਵੰਡ ਛਕਣਾ। ਇਹ ਸਿਧਾਂਤ ਦੇ ਪਹਿਰਾ ਦਿੰਦਿਆਂ ਦਿੰਦਿਆਂ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਹੱਥਾਂ ਪੈਰਾਂ ਨਾਲ ਕਿਰਤ ਕਮਾਈ ਕਰੀ ਚੱਲੀਏ ਤੇ ਮਨ ਸੱਚ ਦੇ ਨਾਲ ਜੁੜਿਆ ਰਵੇ। ਸੋ ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।